ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਅੱਜ ਤੁਹਾਡੇ ਵਾਸਤੇ ਅਸੀਂ ਗਰਮੀਆਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਹਰ ਇੱਕ ਮਤਲਬ ਤੁਸੀਂ ਪਾਰਟੀ ਵੇਅਰ ਕਹਿ ਸਕਦੇ ਹੋ, ਥੋੜਾ ਬਹੁਤਾ ਮਤਲਬ ਕਿ ਸੈਮੀ ਫਾਰਮਲ ਜਿਹੇ ਸੂਟ ਦਿਖਾਵਾਂਗੇ ਤੇ ਕੁਝ ਇੱਕ ਤੁਹਾਨੂੰ ਦਿਖਾਵਾਂਗੇ ਜੀ ਆਫਿਸ ਵੇਅਰ। ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਬ੍ਰਾਂਡਡ ਸੂਟ ਰਹਿਣਗੇ ਅੱਜ ਦੀ ਵੀਡੀਓ ਦੇ ਸਾਰੇ। ਪ੍ਰਾਈਸ ਇਹਨਾਂ ਦਾ ਸਾਰੇ ਸੂਟਾਂ ਦਾ ਜੀ 2300 ਤੋਂ ਲੈ ਕੇ 3000 ਦੇ ਸੂਟ ਨੇ, ਜਿਹੜੇ ਅਸੀਂ ਅੱਜ ਤੁਹਾਨੂੰ 2100 ਦੇ ਵਿੱਚ ਦੇ ਰਹੇ ਹਾਂ। 2100 ਸ਼ਗਨ ਪਾ ਰਹੇ ਹਾਂ ਜੀ। 2100 ਦਾ ਸੂਟ ਆ, ਤੁਸੀਂ ਜਿਹੜਾ ਵੀ ਲੈਣਾ ਅੱਜ ਦੀ ਵੀਡੀਓ ਦੇ ਵਿੱਚੋਂ ਲੈ ਸਕਦੇ ਹੋ। ਮਤਲਬ ਸਟੱਫ ਤੁਸੀਂ ਖੁਦ ਦੇਖ ਲਿਓ ਇਹਨਾਂ ਦਾ ਤੇ ਬ੍ਰਾਂਡਡ ਪੀਸ ਹੋਣਗੇ ਸਾਰੇ। ਕੇਸਰ ਕਰਾਚੀ ਬ੍ਰਾਂਡ ਰਹੇਗਾ, ਰੀਵਾ ਦੇ ਰਹਿਣਗੇ ਜੀ, ਅਲੱਗ-ਅਲੱਗ ਬ੍ਰਾਂਡ ਨੇ ਸਾਰੇ ਸੂਟਾਂ ਦੇ ਤੇ ਕਲੈਕਸ਼ਨ ਬਹੁਤ ਪਿਆਰੀ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੋ ਹੀ ਸੂਟ ਦਿਖਾਵਾਂਗੀ। ਮੈਂ ਪਹਿਲਾਂ ਤੁਹਾਨੂੰ ਵੀਡੀਓ 'ਚ ਦਿਖਾਏ ਹੋਏ ਨੇ, ਇਹਨਾਂ ਦਾ 2300 ਪ੍ਰਾਈਸ ਸੀਗਾ ਸੂਟਾਂ ਦਾ। ਇਹ ਮੇਰੇ ਕੋਲ ਸਿਰਫ ਦੋ ਹੀ ਪੀਸ ਰਹਿ ਗਏ ਸੀ। ਇਹ ਮੈਂ ਤੁਹਾਨੂੰ ਅੱਜ ਲੈਸ ਵਿੱਚ ਦੇ ਰਹੀ ਹਾਂ ਸੂਟ। ਇਹ ਹੈਗੀ ਆ ਜੀ ਸ਼ਿਮਰ ਦੀ ਸ਼ਰਟ, ਸ਼ਿਮਰ ਮਸਲੀਨ ਦੀ ਸ਼ਰਟ ਆ ਪ੍ਰਿੰਟਡ, ਠੀਕ ਹੈ। ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਤੇ ਇਹਦੇ ਨਾਲ ਮਸਲੀਨ ਦੀ ਉਹ ਹੈਗੀ ਆ ਜੀ ਸਲਵਾਰ, ਤੇ ਸਲਵਾਰ ਦੇ ਪੌਂਚਿਆਂ ਤੇ ਇਹ ਵਾਲਾ ਹੈਗਾ ਜੀ ਵਰਕ, ਠੀਕ ਹੈ। ਤੇ ਨਾਲ ਰਹੂਗਾ ਜੀ ਇਹ ਮਸਲੀਨ ਦਾ ਦੁਪੱਟਾ, ਲੰਮਾ ਚੌੜਾ ਮਸਲੀਨ ਦਾ ਦੁਪੱਟਾ, ਠੀਕ ਹੈ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ, ਬਹੁਤ ਪਿਆਰਾ ਕਲਰ ਆ, ਮਸਟਰਡ ਜਿਹੀ ਟੋਨ ਤੇ ਆ ਜਾਂਦਾ ਹੈ। ਤੇ ਇਹ ਹੈਗਾ ਇਹਦੇ ਪੌਂਚਿਆਂ ਤੇ ਵਰਕ, ਸਲਵਾਰ ਦੇ ਪੌਂਚਿਆਂ ਤੇ ਵਰਕ ਆਏਗਾ। ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਹੈਗਾ ਜੀ ਇਹਨਾਂ ਦਾ ਮਸਲੀਨ ਦਾ ਦੁਪੱਟਾ, ਠੀਕ ਹੈ। ਇਹ ਵੀ ਦੁਪੱਟਾ ਬਹੁਤ ਸੋਹਣਾ ਹੈ। ਇੱਕ ਸੂਟ ਤੁਹਾਨੂੰ ਮਿਲ ਜਾਏਗਾ ਇਸ ਦੇ ਵਿੱਚ ਵਿਦਆਊਟ ਵਰਕ ਵਾਲਾ। ਇਹ ਹੈਗਾ ਸਟੱਫ ਸੇਮ ਰਹੂਗਾ, ਬਹੁਤ ਸੋਹਣੇ ਬ੍ਰਾਂਡਡ ਪੀਸ ਨੇ ਸਾਰੇ। ਤੇ ਇਹਦੇ ਨਾਲ ਜਿਹੜੀ ਸਲਵਾਰ ਰਹੂਗੀ, ਸਲਵਾਰ ਦੇ ਉੱਪਰ ਇਹ ਪ੍ਰਿੰਟ ਰਹੇਗਾ, ਇਦਾਂ ਪ੍ਰਿੰਟਡ ਸਲਵਾਰ ਇਹਦੇ ਨਾਲ, ਬਹੁਤ ਸੋਹਣੀ, ਮਤਲਬ ਕੰਟਰਾਸਟ ਸੂਟ ਇਹ, ਪਰ ਸਲਵਾਰ ਦੀ ਲੁੱਕ ਬਹੁਤ ਪਿਆਰੀ ਆ। ਤੇ ਨਾਲ ਇਹ ਮਸਲੀਨ ਦਾ ਹੀ ਹੈਗਾ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 2100। ਤੇ ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਨੈਕਸਟ ਆਈਟਮ। ਪਾਕਿਸਤਾਨੀ ਸੂਟ ਲੈ ਕੇ ਆਏ ਅੱਜ ਦੀ ਵੀਡੀਓ ਦੇ ਵਿੱਚ। ਜ਼ਿਆਦਾਤਰ ਪਾਕਿਸਤਾਨੀ ਸੂਟ ਮਿਲਣਗੇ ਮਸਲੀਨ ਤੇ, ਤੇ ਬਹੁਤ ਸੋਹਣੀ ਕਲੈਕਸ਼ਨ ਆ। ਖੁੱਲੀਆਂ ਖੁੱਲੀਆਂ ਬਾਹਾਂ ਬਣਾ ਕੇ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਪਲਾਜ਼ੋ, ਸਟ੍ਰੇਟ ਸਲਵਾਰਾਂ, ਪਟਿਆਲਾ ਸਲਵਾਰਾਂ, ਜਿੱਦਾਂ ਮਰਜ਼ੀ ਬਣਾਓ। 3-3 ਮੀਟਰ ਦਾ ਖੁੱਲਾ ਡੁੱਲਾ ਸਟੱਫ ਆ। ਇਹ ਹੈਗਾ ਜੀ ਪਾਕਿਸਤਾਨੀ ਸੂਟ, ਮਸਲੀਨ ਦਾ ਸਟੱਫ ਆ, ਬਹੁਤ ਪਿਆਰੇ ਸੂਟ ਨੇ। ਤੇ ਨਾਲ ਹੈਗੀ ਹੈ ਜੀ ਇਹ ਸਲਵਾਰ, ਪਿਓਰ ਕਾਟਨ ਦੇ ਸੂਟ ਰਹਿਣਗੇ।
ਬੈਕ ਸਾਈਡ ਦਾ ਵੀ ਸੇਮ ਹੀ ਪ੍ਰਿੰਟ ਰਹੇਗਾ। ਇਹ ਹੈਗਾ ਬੈਕ ਦਾ ਪ੍ਰਿੰਟ, ਠੀਕ ਹੈ। ਫਰੰਟ ਨੂੰ ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੋਊਗਾ ਤੇ ਸਰਵੋਸਕੀ ਦਾ ਵਰਕ ਹੈ ਜੀ ਉੱਪਰ। ਕੇਸਰ ਕਰਾਚੀ ਬ੍ਰਾਂਡ ਹੈ ਇਹ ਵਾਲਾ ਤੇ ਨਾਲ ਹੈਗੇ ਜੀ ਇਹ ਮਸਲੀਨ ਦੇ ਹੀ ਦੁਪੱਟੇ, ਠੀਕ ਹੈ ਜੀ। ਇਹ ਹੈਗੇ ਨੇ ਪਾਕਿਸਤਾਨੀ ਲੁੱਕ ਦੇ ਸੂਟ। ਇਹ ਹੈਗੀ ਆ ਇਸ ਸੂਟ ਦੀ ਲੁੱਕ, ਕੁਛ ਇੱਦਾਂ ਆਏਗਾ। ਬਾਕੀ ਮੈਂ ਤੁਹਾਨੂੰ ਫੋਟੋ ਤੇ ਦਿਖਾ ਦਿੰਦੀ ਹਾਂ ਸਾਰੇ ਸੂਟ। ਇਹ ਵੀ ਸੂਟ ਬਹੁਤ ਪਿਆਰਾ ਹੈ, ਬਹੁਤ ਸੋਹਣਾ। ਜੇ ਨਹੀਂ ਖੋਲਾਂਗੇ ਤਾਂ ਤੁਹਾਨੂੰ ਸਾਈਡ ਵਾਲੀ ਡਿਜ਼ਾਈਨਿੰਗ ਨਹੀਂ ਦਿਖਣੀ। ਇਹ ਸੂਟ ਦੀ ਡਿਜ਼ਾਈਨਿੰਗ ਕੁਛ ਇੱਦਾਂ। ਇਹਦੇ ਨਾਲ ਹੈਗੀ ਹੈ ਜੀ ਬਲੈਕ ਸਲਵਾਰ, ਠੀਕ ਹੈ। ਇਹ ਹੈਗਾ ਦੁਪੱਟਾ। ਦੁਪੱਟਾ ਤੁਸੀਂ ਫੋਟੋ 'ਚ ਦੇਖ ਲਓ, ਸਾਰੇ ਦੇ ਵਿੱਚ ਇਹ ਪ੍ਰਿੰਟ ਆ ਤੇ ਸਾਈਡਾਂ ਤੇ ਫੋਰ ਸਾਈਡ ਹੈਗਾ ਜੀ ਇਹ ਵਾਲਾ ਪ੍ਰਿੰਟ। ਲੁੱਕ ਇਹ ਵਾਲੀ ਹੈ, ਮੈਂ ਤੁਹਾਨੂੰ ਖੋਲ ਕੇ ਤਾਂ ਦਿਖਾਇਆ, ਜਿਹੜਾ ਇਹਦੇ ਸਾਈਡਾਂ ਤੇ ਜ਼ਿਗਜ਼ੈਗ ਵਾਲਾ ਪ੍ਰਿੰਟ ਆ ਫੋਟੋ 'ਚ ਨਹੀਂ ਦਿਖ ਰਿਹਾ। ਨੈਕਸਟ ਹੈਗਾ ਜੀ ਇਹ ਵਾਲਾ, ਬਹੁਤ ਸੋਹਣਾ ਸਾਈਡਾਂ ਤੇ ਪ੍ਰਿੰਟ ਆਊਗਾ। ਇਹ ਹੈਗਾ ਇਹਦਾ ਫਰੰਟ ਤੇ। ਬਾਕੀ ਇਸ ਦੀ ਫੋਟੋ 'ਚ ਲੁੱਕ ਤੁਸੀਂ ਦੇਖ ਲੈਣੀ। ਇਹ ਲੁੱਕ ਆਏਗੀ ਜੀ ਫੋਟੋ ਤੇ। ਸੈਂਟਰ ਦੇ ਵਿੱਚ ਆ, ਸਾਈਡਾਂ ਤੇ ਹੈਗਾ ਪਿੰਕ ਜਿਹਾ ਕਲਰ ਤੇ ਸਲਵਾਰ ਵੀ ਇਹਦੇ ਨਾਲ ਇਸੇ ਕਲਰ ਦੀ ਆਏਗੀ। ਨੈਕਸਟ ਮਿਲ ਜਾਏਗਾ ਤੁਹਾਨੂੰ, ਸਾਈਡਾਂ ਤੇ ਰਹੇਗਾ ਜੀ ਇਹ ਬਰੀਕ ਵਾਲਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਸਾਰੇ ਪਾਕਿਸਤਾਨੀ ਲੁੱਕ ਦੇ ਸੂਟ ਨੇ। ਇਹ ਹੈਗਾ ਇਹਦਾ ਫਾਈਨਲ ਲੁੱਕ। ਇਹ ਦੇਖੋ, ਇਹ ਲਾਈਨ ਸਟਾਈਲ 'ਚ ਬਣਾਇਆ ਹੋਇਆ ਖੁੱਲਾ ਡੁੱਲਾ ਪਾਕਿਸਤਾਨੀ ਜਿਹਾ ਸੂਟ, ਬਹੁਤ ਸੋਹਣਾ ਹੈ। ਇਹ ਸੀਗੇ ਸਾਰੇ ਪਾਕਿਸਤਾਨੀ ਸੂਟ, ਠੀਕ ਹੈ ਜੀ। ਪ੍ਰਾਈਸ ਹੈਗਾ 2100 ਅੱਜ ਦੀ ਸਾਰੀ ਵੀਡੀਓ ਦਾ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਨੈਕਸਟ ਦਿਖਾਉਂਦੇ ਹਾਂ ਤੁਹਾਨੂੰ, ਸੋਲੋ ਕਲਰ ਤੇ ਸੂਟ ਆ, ਮਸਲੀਨ ਦੇ ਉੱਪਰ ਹੈ ਜੀ ਇਹ ਵਾਲੀ ਸ਼ਰਟ। ਇਹ ਲਾਈਨ ਦੇ ਵਿੱਚ ਬਣਾਇਓ ਥੋੜਾ ਕੁੜਤਾ ਸਟਾਈਲ ਦੇ ਵਿੱਚ, ਬਹੁਤ ਸੋਹਣਾ ਸੂਟ ਬਣੇਗਾ। ਗਰਮੀਆਂ ਦੇ ਸੂਟਾਂ ਨੂੰ ਆਪਾਂ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹਾਂ। ਇਹ ਹੈਗੀ ਹੈ ਜੀ ਸਲਵਾਰ ਇਹਦੇ ਨਾਲ। ਤੇ ਇਹ ਹੈਗਾ ਇਹਦਾ ਕਲਰਫੁਲ ਜਿਹਾ ਦੁਪੱਟਾ ਐਦਾਂ। ਬਹੁਤ ਸੋਹਣਾ ਸੂਟ ਹੈ ਵੀ, ਬਹੁਤ ਸੋਹਣੇ ਕਲਰ ਨੇ ਤੇ ਪ੍ਰਾਈਸ ਸੇਮ ਹੀ ਰਹੂਗਾ। ਇਸ ਡਿਜ਼ਾਈਨ ਦੇ ਵਿੱਚ ਇਹ ਮਤਲਬ ਸੋਲੋ ਹੀ ਡਿਜ਼ਾਈਨ ਹੈ ਇਹ ਤੇ ਇੱਕ ਡਿਜ਼ਾਈਨ ਇਹਦੇ ਵਿੱਚ ਇਹ ਮਿਲ ਜਾਏਗਾ ਤੁਹਾਨੂੰ। ਇਹ ਦੋ ਸੂਟ ਸੇਮ ਇੱਕ ਸਾਰ ਦੇ ਨੇ, ਬਲੈਕ ਕਲਰ ਦੀਆਂ ਸਲਵਾਰਾਂ ਇਹਨਾਂ ਦੇ ਨਾਲ ਤੇ ਇੱਕ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ ਇਹਨਾਂ ਦੇ ਵਿੱਚ ਇਹ ਵਾਲਾ। ਇਹ ਸੈਕਿੰਡ ਡਿਜ਼ਾਈਨ ਆ। ਬਲੈਕ ਸਲਵਾਰਾਂ ਨੇ ਜੀ, ਦੁਪੱਟੇ ਇਹਨਾਂ ਦੇ ਬਹੁਤ ਪਿਆਰੇ ਆ।
ਇਹ ਹੈਗਾ ਇਸ ਸੂਟ ਦਾ ਦੁਪੱਟਾ। ਕਿਉਂਕਿ ਕਈ ਤਾਂ ਕਹਿ ਦਿੰਦੇ ਸਾਨੂੰ ਫੋਟੋ ਦੱਸ ਦਿਓ ਜੀ ਕਿੰਨੀ ਹੈ, ਲੈਂਥ ਦੱਸ ਦਿਓ ਕਿੰਨੀ ਹੈ, ਤਾਂ ਕਰਕੇ ਸੂਟ ਲੈਣ ਤੋਂ ਹੀ ਰਹਿ ਜਾਂਦੇ ਆ। ਮੈਂ ਪ੍ਰੋਪਰ ਖੋਲ੍ਹ ਖੋਲ੍ਹ ਕੇ ਦਿਖਾਉਂਦੀ ਹੁੰਦੀ ਹਾਂ ਜਿਹੜਾ ਸੂਟ ਮੈਨੂੰ ਲੱਗਦਾ ਹੁੰਦਾ ਵੀ ਇਹ ਖੋਲ੍ਹ ਕੇ ਦਿਖਾ ਦਈਏ। ਇਹ ਹੈਗਾ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਫਿਰ ਇਹ ਤਾਂ ਸੋਲਡ ਆਊਟ ਹੋ ਗਿਆ ਜੀ, ਫਿਰ ਕਹਿੰਦੇ ਅਸੀਂ ਲੈਣਾ ਸੀ ਤਾਂ ਤੁਹਾਨੂੰ ਪੁੱਛਿਆ ਸੀ। ਪਹਿਲਾਂ ਹੀ ਦੇਖ ਲਿਆ ਕਰੋ ਜੀ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਸਾਰੀ ਨੂੰ। ਨੈਕਸਟ ਦੇ ਰਹੇ ਤੁਹਾਨੂੰ ਸਿਲਕ ਬਰੋਕੇਟ, ਬਹੁਤ ਸੋਹਣਾ ਸੌਫਟ ਸਟੱਫ ਹੈ ਇਹ। ਤੇ ਇਹ ਆਈਟਮ ਹੈ ਜੀ ਗਰਮੀਆਂ ਵਾਸਤੇ। ਇਹ ਰਹੂਗੀ ਕਾਟਨ ਦੀ ਸਲਵਾਰ, ਠੀਕ ਹੈ ਜੀ, ਕਾਟਨ ਦੀ ਸਲਵਾਰ ਹੈ। ਗਰਮੀਆਂ ਵਾਸਤੇ ਮੌਸਮ ਦੇ ਅਕੋਰਡਿੰਗ ਤੁਹਾਨੂੰ ਪਾਰਟੀ ਵੇਅਰ ਸੂਟ ਦੇ ਰਹੇ ਹਾਂ। ਇਹ ਜਿਹੜੀ ਬਰੋਕੇਟ ਹੈ, ਇਹ ਮਸਲੀਨ ਮਿਕਸ ਬਰੋਕੇਟ ਹੈ ਜੀ। ਇਹ ਮਸਲੀਨ ਦੇ ਵਿੱਚ ਮਿਕਸ ਹੈ ਥੋੜਾ ਜਿਹਾ ਸਿੰਥੈਟਿਕ, ਮਤਲਬ ਕਿ ਇੱਕ ਪਾਰਟੀ ਵੇਅਰ ਜਿਹੀ ਲੁੱਕ ਦਿੱਤੀ ਹੋਈ ਆ। ਬਹੁਤ ਸੌਫਟ ਸਟੱਫ ਦੇ ਨਾਲ ਆ। ਇਹ ਹੈਗਾ ਬੈਕ ਸਾਈਡ ਬਾਰਡਰ ਤੇ ਇਹ ਹੈਗੇ ਨੇ ਬਾਜੂ। 3 ਮੀਟਰ ਦੀ ਸ਼ਰਟ ਆ ਤੇ ਨਾਲ ਹੈਗੇ ਨੇ ਜੀ ਇਹ ਬਹੁਤ ਲਾਈਟ weight ਜੀ ਦੇ ਦੁਪੱਟੇ। ਦੁਪੱਟੇ ਦੇ ਸੈਂਟਰ ਦੇ ਵਿੱਚ ਇੱਦਾਂ ਵਰਕ ਬਹੁਤ ਸੋਹਣਾ ਰਹੂਗਾ, ਠੀਕ ਹੈ ਜੀ। ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ, ਇਹ ਸੈਕਿੰਡ ਕਲਰ ਆ ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਥਰਡ, ਇਹ ਹੈਗਾ ਇਹਦਾ ਫੋਰਥ ਕਲਰ। ਕਲਰ ਬਹੁਤ ਸੋਹਣੇ ਆ ਸਾਰੇ ਤੇ ਪ੍ਰਾਈਸ 2100। ਨੈਕਸਟ ਹੈਗਾ ਜੀ ਮਸਲੀਨ ਦੇ ਉੱਪਰ ਸੂਟ ਆ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੀਗਾ ਇਸ ਸੂਟ ਦਾ 2800 ਤੇ ਅੱਜ ਅਸੀਂ ਤੁਹਾਨੂੰ ਦੇ ਰਹੇ ਹਾਂ 2300 ਦੇ ਵਿੱਚ, ਸੌਰੀ 2500 ਦੇ ਵਿੱਚ, ਸੌਰੀ 2100 ਦੇ ਵਿੱਚ, ਕਿਉਂਕਿ ਇਹਨਾਂ ਦੇ ਪ੍ਰਾਈਸ ਹੀ ਜ਼ਿਆਦਾ ਹੈ ਤਾਂ ਉਹੀ ਇੱਦਾਂ ਕਿ ਮੂੰਹ ਚੜੇ ਹੋਏ ਨੇ ਜਿਹੜੇ ਪ੍ਰਾਈਸ ਸਾਡੇ ਕੋਲ। 2100 ਦੇ ਵਿੱਚ ਨੇ ਸਾਰੇ ਸੂਟ, ਪਿਓਰ ਦਾ ਦੁਪੱਟਾ ਤੇ ਇਹ ਹੈਗੇ ਗ੍ਰੀਨ ਕਲਰ ਦੀ ਬਾਟਮ ਦੇ ਨਾਲ ਸੇਮ ਡਿਜ਼ਾਈਨ, ਠੀਕ ਹੈ। ਤੇ ਇੱਕ ਹੈਗਾ ਜੀ ਨੇਵੀ ਬਲੂ ਦੇ ਨਾਲ ਸੇਮ ਡਿਜ਼ਾਈਨ। ਤਿੰਨ ਕਲਰ ਨੇ ਇਸ ਪਿਓਰ ਦੇ ਦੁਪੱਟੇ ਵਾਲੇ ਸੂਟ ਨਾਲ। ਮਸਲੀਨ ਦਾ ਸੂਟ ਹੈ ਇਹ ਸਾਰਾ ਹੀ। ਤੇ ਨੈਕਸਟ ਮਸਲੀਨ ਦੇ ਉੱਪਰ ਇੱਕ ਹੋਰ ਬਹੁਤ ਪਿਆਰੀ ਆਈਟਮ ਆ। 2100 ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਕਲਰ ਪ੍ਰਿੰਟ ਬਹੁਤ ਪਿਆਰੇ ਦੇ ਰਹੇ ਹਾਂ, ਬਹੁਤ ਸੋਹਣੇ ਨੇ ਸਾਰੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਕੋਈ ਵੀ ਏਜ ਪਾ ਸਕਦੇ ਆ। ਇਹ ਹੈਗੀ ਆ ਜੀ ਸਲਵਾਰ ਕਾਟਨ ਦੀ ਇਹਦੇ ਨਾਲ ਤੇ ਪਿਓਰ ਦਾ ਹੈਗਾ ਦੁਪੱਟਾ।
ਠੀਕ ਹੈ ਜੀ, ਪਿਓਰ ਦੇ ਦੁਪੱਟਿਆਂ ਦੇ ਨਾਲ 2100 ਦੇ ਵਿੱਚ ਮੇਲਾ ਲੁੱਟਣੇ ਵਾਲਾ ਕੰਮ ਹੋਇਆ ਪਿਆ। ਤੇ ਇੱਕ ਹੈਗਾ ਇਹ ਵਾਲਾ ਕਲਰ, ਠੀਕ ਹੈ, ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹ ਮਸਟਰਡ ਜਿਹਾ ਮਹਿੰਦੀ ਕਲਰ। ਨੈਕਸਟ ਦਿਖਾ ਰਹੀ ਹਾਂ ਤੁਹਾਨੂੰ ਵਰਕ ਵਾਲੇ ਸੂਟ ਤੇ ਮਲਟੀ ਪ੍ਰਿੰਟ ਦੇ ਵਿੱਚ, ਫੁੱਲ ਬ੍ਰਾਂਡਡ ਪੀਸ ਨੇ ਸਾਰੇ। ਇਹ ਮਸਲੀਨ ਦਾ ਸਟੱਫ ਆ, ਬਹੁਤ ਜ਼ਿਆਦਾ ਸੌਫਟ। ਸ਼ਰਟ ਦੀ ਲੁੱਕ ਦੇਖੋ ਜੀ, ਜਿਹੜਾ ਉੱਪਰ ਹੈ ਇਹ ਹੈਗਾ ਪ੍ਰਿੰਟ, ਪ੍ਰਿੰਟ ਨੂੰ ਕੀਤਾ ਹੋਇਆ ਆਰੀ ਵਰਕ, ਤੇ ਨੀਚੇ ਨੂੰ ਜਾ ਰਹੀ ਹਾਂ ਇਹ ਹੈਗਾ ਜੀ ਘੇਰਾ, ਘੇਰਾ ਹੈਗਾ ਸਾਰਾ ਮਸ਼ੀਨੀ ਵਰਕ ਦੇ ਨਾਲ। ਮਲਟੀ ਜਿਹਾ ਦੇਖੋ, ਬਹੁਤ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਪ੍ਰਿੰਟ। ਇਹ ਹੈਗੀ ਆ ਸਲਵਾਰ, ਮਸਲੀਨ ਦੀ ਉਹ ਸਲਵਾਰ ਆ ਤੇ ਮਸਲੀਨ ਦੀ ਹੈਗੀ ਆ ਸ਼ਰਟ, ਪਲੱਸ ਮਸਲੀਨ ਦਾ ਹੀ ਹੈਗਾ ਇਹਨਾਂ ਦਾ ਲੰਮਾ ਚੌੜਾ ਜਿਹਾ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ, ਠੀਕ ਹੈ ਜੀ। ਕਲਰ ਆਪਸ਼ਨ ਦੇਖ ਲਓ, ਇੱਕ ਇਹਦੇ ਵਿੱਚ ਇਹ ਕਲਰ ਆ, ਅੰਦਰਲੀ ਸਾਈਡ ਤੋਂ ਸਾਰੇ ਇਦਾਂ ਮਲਟੀ ਪ੍ਰਿੰਟ ਰਹਿਣਗੇ ਜਿੱਦਾਂ ਇੱਕ ਸੂਟ ਖੋਲ ਕੇ ਦਿਖਾਇਆ। ਤੇ ਇੱਕ ਕਲਰ ਤੁਹਾਨੂੰ ਇਹ ਗ੍ਰੇ ਜਾਂ ਡਾਰਕ ਜਿਹਾ ਕਾਰਬਨ ਬਲੈਕ ਕਲਰ ਮਿਲ ਜਾਏਗਾ। ਨੈਕਸਟ ਮਸਲੀਨ ਦੇ ਉੱਪਰ ਦਿੰਨੇ ਆ ਜੀ। ਇਹ ਹੈਗਾ ਕਲਰਫੁਲ ਜਿਹਾ ਸੂਟ। ਇਹ ਸੂਟ ਨਹੀਂ ਅਸੀਂ ਤੁਹਾਨੂੰ ਦਵਾਂਗੇ, ਇਹਦੀ ਸਟੱਫ ਦਾ, ਸਲਵਾਰ ਦਾ ਸਟੱਫ ਸਾਨੂੰ ਥੋੜਾ ਜਿਹਾ ਹੌਲਾ ਲੱਗਦਾ ਹੈ, ਮਤਲਬ ਕਿ 2100 ਦੇ ਅਕੋਰਡਿੰਗ ਇਹ ਪੀਸ ਨਹੀਂ ਦਵਾਂਗੇ ਜੀ ਅਸੀਂ ਤੁਹਾਨੂੰ। ਇਹ ਦੋਨੋਂ ਹੀ ਤੁਸੀਂ ਨਾ ਬੁਕਿੰਗ ਕਰਾਇਓ ਇਹਨਾਂ ਦੇ। ਨੈਕਸਟ ਦੇ ਰਹੀ ਹਾਂ ਮਸਲੀਨ ਦੇ ਉੱਪਰ, ਬਹੁਤ ਪਿਆਰਾ ਪ੍ਰਿੰਟ, ਟੋਟਲੀ ਫਰੰਟ ਆਰੀ ਵਰਕ ਦੇ ਨਾਲ ਹਾਈਲਾਈਟ, ਪ੍ਰਿੰਟਿੰਗ ਬਹੁਤ ਸੋਹਣੀ ਆ। 2100 ਦਾ ਸੂਟ ਆ ਜੀ। ਸਲਵਾਰ ਨਾਲ ਹੈਗੀ ਮਸਲੀਨ ਦੀ, ਦੁਪੱਟਾ ਬਹੁਤ ਸੋਹਣਾ, ਸੌਫਟ ਚੰਦੇਰੀ ਲੁੱਕ ਦਾ ਸੂਟ ਹੈ ਜੀ ਇਹ, ਜਿੱਦਾਂ ਚੰਦੇਰੀ ਦੇ ਸੂਟ ਹੁੰਦੇ ਆ। ਚੰਦੇਰੀ ਦੀ ਸ਼ਰਟ ਆ ਤੇ ਚੰਦੇਰੀ ਸੌਫਟ ਦੇ ਵਿੱਚ ਹੀ ਇਹਨਾਂ ਦਾ ਦੁਪੱਟਾ, ਮਸਲੀਨ ਦੀਆਂ ਸਲਵਾਰਾਂ। ਤੇ ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ ਤੇ ਇਹ ਹੈਗਾ ਇਹਦੇ ਵਿੱਚ ਥਰਡ ਕਲਰ, ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਅਗਰ ਅਸੀਂ ਸੇਲਾਂ ਕੱਢੀਆਂ ਤਾਂ ਅਸੀਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਸਟਾਕ ਦੇ ਦਾਂਗੇ ਵਿੱਚ ਚੱਕ ਕੇ, ਕਿਉਂਕਿ ਹਰ ਇੱਕ ਨੇ ਪੈਸਾ ਮਿਹਨਤ ਨਾਲ ਕਮਾਇਆ ਹੁੰਦਾ, ਤੁਹਾਡਾ ਪੈਸਾ ਵੀ ਵੇਸਟ ਨਾ ਜਾਵੇ ਸਾਡੇ ਕੋਲ ਆ ਕੇ। ਇਹ ਹੈਗਾ ਜੀ ਨੈਕਸਟ ਜਾਰਜੱਟ ਦੇ ਉੱਪਰ ਸੀਕੁਐਂਸ ਵਰਕ ਦਾ ਬਹੁਤ ਪਿਆਰਾ ਸੂਟ। ਤੁਸੀਂ ਪਾਰਟੀ ਵੇਅਰ ਵੀ ਸੂਟ ਨੂੰ ਪਾ ਸਕਦੇ ਹੋ, ਇੰਨਾ ਕੁ ਸੋਹਣਾ ਸੂਟ ਆ।
ਪਾਰਟੀ ਵੇਅਰ ਕਰ ਸਕਦੇ ਇਸ ਸੂਟ ਨੂੰ। ਤੇ ਇਹ ਹੈਗੀ ਮਸਲੀਨ ਦੀ ਸਲਵਾਰ। ਇਹ ਜਦੋਂ ਅਸੀਂ ਸ਼ੁਰੂ ਸ਼ੁਰੂ 'ਚ ਸੂਟ ਲੈ ਕੇ ਆਏ ਸੀਗੇ ਤਾਂ ਕਾਫੀ ਅੱਛਾ ਰਿਸਪਾਂਸ ਸੀਗਾ ਇਹਨਾਂ ਸੂਟਾਂ ਦਾ, ਬਹੁਤ ਜ਼ਿਆਦਾ। ਠੀਕ ਹੈ ਜੀ, ਪ੍ਰਾਈਸ ਵੀ ਕਾਫੀ ਜ਼ਿਆਦਾ ਸੀਗਾ ਸੂਟਾਂ ਦਾ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਮਹਿੰਦੀ ਮਿਲ ਜਾਏਗਾ। ਠੀਕ ਹੈ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ ਤੇ ਤੁਹਾਡੀ ਹੋਰ ਕੋਈ ਕੀ ਡਿਮਾਂਡ ਹੈ। ਕਾਟਨ ਦੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਤਾਂ ਕਰਕੇ ਹੁਣ ਮੈਂ ਦੋ ਤਿੰਨ ਵੀਡੀਓ ਕਾਟਨ ਦੇ ਸੂਟਾਂ ਦੀ ਪਾ ਰਹੀ ਹਾਂ। ਤੇ ਇੱਕ ਆ ਰਹੀ ਹੈ ਜੀ, ਹੈਵੀ ਸੂਟ ਸਾਨੂੰ ਦਿਖਾਓ, ਫੰਕਸ਼ਨਲ ਹੈਵੀ ਸੂਟ ਮੰਗ ਰਹੇ ਨੇ ਕਾਫੀ ਜਣੇ ਵੀ ਉਹ ਵੀ ਸਾਨੂੰ ਡਿਸਕਾਊਂਟ ਤੇ ਦਿਓ। ਕੋਸ਼ਿਸ਼ ਕਰਦੀ ਹਾਂ ਜੀ ਤੁਹਾਡੇ ਵਾਸਤੇ ਸਪੈਸ਼ਲ ਜਿਹੜੀ ਮੈਂ ਬਣਵਾਏ ਨੇ ਸੂਟ ਉਹ ਦਿਖਾਈਏ। ਪਹਿਲਾਂ ਤੁਸੀਂ ਇਹਨਾਂ ਦੇ ਵਿੱਚੋਂ ਦੇਖੋ ਹਲੇ, ਇਹ ਵੀ ਬਹੁਤ ਸੋਹਣਾ ਸਟੱਫ ਆ। ਇਹ ਹੈਗੀ ਖਾਦੀ ਮਸਲੀਨ, ਖਾਦੀ ਮਸਲੀਨ ਦੀ ਸ਼ਰਟ ਆ। ਠੀਕ ਹੈ, ਬਿਲਕੁਲ ਸੌਫਟ ਸਟੱਫ ਦੇ ਉੱਪਰ ਆ। ਇਹ ਬੈਕ ਸਾਈਡ ਦਾ ਪੱਲਾ ਜੀ ਤੇ ਬਾਜੂ 3 ਮੀਟਰ ਦੀ ਸ਼ਰਟ ਆ। ਪਿਸਤਾ ਕਲਰ ਆ, ਬਹੁਤ ਪਿਆਰਾ। ਪਿਓਰ ਕਾਟਨ ਦੀ ਸਲਵਾਰ, ਬਹੁਤ ਸੋਹਣਾ ਖਾਦੀ ਕਾਟਨ ਦੇ ਵਿੱਚ, ਖਾਦੀ ਮਸਲੀਨ ਕਾਟਨ ਦੇ ਵਿੱਚ ਸੂਟ ਹੈ ਇਹ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਪ੍ਰਾਈਸ 2100 ਦੇ ਵਿੱਚ ਨੇ ਅੱਜ ਦੇ ਸਾਰੇ ਸੂਟ। ਕੇਸਰ ਕਰਾਚੀ ਬ੍ਰਾਂਡ ਆ ਜੀ। ਠੀਕ ਹੈ, ਦੋ ਸੂਟ ਤੁਹਾਨੂੰ ਦੇ ਰਹੇ ਹਾਂ ਅਸੀਂ ਔਰਗੈਂਜ਼ਾ ਬਰੋਕਟ ਵਾਲੇ। ਜਿਹੜੇ ਸਾਡੇ ਸੂਟ ਹੁੰਦੇ ਆ ਇਹ 3500 ਤੋਂ ਲੈ ਕੇ 4000 ਦੇ ਵਿੱਚ। ਇਹ ਦੋ ਹੀ ਪੀਸ ਸੀਗੇ, ਹੁਣ ਇਹ ਕਹਿੰਦੇ ਚਲੋ ਇਹ ਵੀ ਪਾ ਹੀ ਦਿੰਦੇ ਆ। ਇਹ ਹੈਗਾ ਜੀ ਘੇਰਾ, ਇਹ ਬਾਜੂ ਦਾ ਡਿਜ਼ਾਈਨ ਆ ਗਿਆ ਤੇ ਬੈਕ ਪੱਲੇ ਦਾ ਡਿਜ਼ਾਈਨ ਆ। 3 ਮੀਟਰ ਦੀ ਸ਼ਰਟ ਆ। ਇਹ ਹੈਗੀ ਜੀ ਸਲਵਾਰ ਇਹਦੀ, ਬਹੁਤ ਸੌਫਟ ਸਟੱਫ ਦੇ ਉੱਪਰ, ਤੇ ਇਹ ਹੈਗਾ ਔਰਗੈਂਜ਼ਾ ਦਾ ਦੁਪੱਟਾ। ਠੀਕ ਹੈ ਜੀ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ, ਤੇ ਇੱਕ ਇਹਦੇ ਵਿੱਚ ਕਲਰ ਕੰਟਰਾਸਟ ਇਹ ਆ ਜਾਏਗਾ, ਫਰੋਜ਼ੀ ਤੇ ਨਿਓਨ ਸ਼ੇਡ, ਬਹੁਤ ਸੋਹਣਾ। ਦੋ ਸੂਟ ਨੇ ਇਹ। ਹਾਂਜੀ, ਹੁਣ ਤੁਹਾਨੂੰ ਮੈਂ ਦਵਾਂਗੀ ਕਰੇਪ ਦੇ ਸੂਟ ਨੇ ਆਲ ਓਵਰ 5 ਮੀਟਰ। ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਾਂ ਦੀ। ਜੋ ਮੇਰੇ ਪਾਸ ਇਸ ਟਾਈਮ ਅਵੇਲੇਬਿਲਟੀ ਹੈਗੀ, ਮੈਂ ਤੁਹਾਨੂੰ ਉਹ ਦਿਖਾਵਾਂਗੀ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਮੇਰੇ ਕੋਲ ਹਰ ਟਾਈਮ ਹੀ 2300 ਰਹਿੰਦਾ। ਤੁਸੀਂ ਜਦੋਂ ਵੀ ਬਾਏ ਕਰਨਾ, ਮਤਲਬ ਸ਼ਾਪ ਤੋਂ ਲੈਣਾ ਹੈ ਜਾਂ ਆਨਲਾਈਨ, ਬਹੁਤ ਸਾਰੀਆਂ ਫੋਟੋਜ਼, ਸੌਰੀ, ਵੀਡੀਓਜ਼ ਨੇ ਮੇਰੀਆਂ ਇਹਨਾਂ ਸੂਟਾਂ ਦੀਆਂ। ਤੇ ਸਿਰਫ ਇਹ ਥੋੜੇ ਪੀਸ ਨੇ ਅੱਜ ਦੇ ਦਿਨ ਵਾਸਤੇ। ਇਹ ਸੂਟ ਤੁਹਾਡੇ ਵਾਸਤੇ ਹੈਗਾ 2100 ਦਾ, ਪਿਓਰ ਦੇ ਦੁਪੱਟੇ ਨਾਲ ਆ, ਪਿਓਰ ਸ਼ਫੋਨ ਦਾ ਦੁਪੱਟਾ ਇਹ। ਇਹ ਹੈਗਾ ਬਾਰਡਰ ਦੁਪੱਟੇ ਦਾ, ਠੀਕ ਹੈ, ਤੇ ਫੋਰ ਸਾਈਡ ਇਹ ਵਾਲਾ ਬਾਰਡਰ ਰਹੇਗਾ, ਵਿੱਚੋਂ ਹੈਗਾ ਜੀ ਪਲੇਨ ਦੁਪੱਟਾ।
ਆਲ ਓਵਰ ਇਹ ਸੂਟ ਹੈਗਾ। ਕਲਰ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਆ। ਇੱਕ ਕਲਰ ਹੈਗਾ ਗ੍ਰੇ, ਇਹ ਕਰੇਪ ਦਾ ਸੂਟ ਹੈ, ਬਹੁਤ ਸੋਹਣਾ। ਇਹਨਾਂ ਸੂਟਾਂ ਦਾ ਬਹੁਤ ਜ਼ਿਆਦਾ ਰਿਸਪੌਂਸ ਰਹਿੰਦਾ ਸਾਡੇ ਕੋਲ। ਠੀਕ ਹੈ ਜੀ। ਕਲਰ ਇਹਦੇ ਇਹ ਸੇਮ ਦੇ ਵਿੱਚ ਦੋ ਸੂਟ ਨੇ, ਗ੍ਰੇ ਤੇ ਇੱਕ ਕਲਰ ਇਹ ਆ। 2100 ਦੇ ਵਿੱਚ ਨੇ ਇਹ ਵਾਲੇ ਸੂਟ ਸਾਰੇ। ਨੈਕਸਟ ਤੁਹਾਨੂੰ ਦੇ ਰਹੀ ਹਾਂ ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ, ਮੂੰਗਾ ਸਿਲਕ ਦੀ ਤਰ੍ਹਾਂ ਸਟੱਫ ਹੈ ਇਹ, ਤੇ ਪਾਰਟੀ ਵੀਅਰ ਸੂਟ ਹੈ ਜੀ। ਲੁੱਕ ਬਹੁਤ ਪਿਆਰੀ ਹੈ ਸੂਟ ਦੀ। 3 ਮੀਟਰ ਦੀ ਸ਼ਰਟ ਹੈ, ਬੈਕ ਤੇ ਬਾਰਡਰ ਮਿਲੂਗਾ, ਬਾਜੂ ਤੇ ਮਿਲੇਗਾ, ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਬਰੋਕੇਟ ਦਾ ਬਹੁਤ ਪਿਆਰਾ ਦੁਪੱਟਾ। ਠੀਕ ਹੈ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਠੀਕ ਹੈ ਜੀ। ਇਹ ਹੈਗੇ ਨੇ ਇਹਦੇ ਵਿੱਚ 6 ਕਲਰ, 6 ਕਲਰ ਬਹੁਤ ਸੋਹਣੇ ਆ। ਦੁਪੱਟੇ ਸਭ ਦੇ ਸੇਮ ਰਹਿਣਗੇ ਤੇ ਪ੍ਰਾਈਸ ਹੈਗਾ ਜੀ 2100। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਸਭ ਦੀਆਂ ਉਮੀਦਾਂ ਦੇ ਖਰੇ ਉਤਰੀਏ ਤੇ ਸਾਰਿਆਂ ਲਈ ਸਸਤੇ ਤੇ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਈਏ। ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, thank you.